ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਆਪਾਂ Bhai lakhwinder singh gambir ਮੇਰਾ ਖਿਆਲ ਨਾਮ ਹੈ, ਅਗਰ ਮੈਂ ਗਲਤ ਨਾ ਹੋਵਾਂ ਤੇ ਉਹਨਾਂ ਦਾ ਨਾਮ ਇਹ ਹੀ ਹੈ। ਉਹਨਾਂ ਦੀ ਇੱਕ ਵੀਡੀਓ ਲੈ ਕੇ ਆਏ ਆ ਤੇ ਵੀਡੀਓ ਬਹੁਤ ਜ਼ਿਆਦਾ ਪਿਆਰੀ ਹੈ ਤੇ ਵੀਡੀਓ ਦੋਸਤੋ ਐਂਡ ਤੱਕ ਦੇਖਣੀ ਹੈ। ਵੀਡੀਓ ਇਹ ਵੇ ਕਿ ਜਿਹੜੀ ਮਜ਼ਹਬ, ਹਾਂ, ਪਹਿ- ਪਹਿਲੀ ਵਾਰੀ ਸੁਣਨੇ, ਮੇਰੇ ਖਿਆਲ ਇੱਕ ਵੀਡੀਓ ਮੌਜੂਦ ਹੈ ਚੈਨਲ ਤੇ, ਆਪਣੇ ਇੱਕ ਚੈਨਲ ਤੇ ਨਾ ਇੱਕ ਵੀਡੀਓ ਮੌਜੂਦ ਹੈ ਪਹਿਲੇ ਵੀ, ਤੇ ਉਹ ਬੜੇ ਅੱਛੇ ਤਰੀਕੇ ਨਾਲ ਪ੍ਰਚਾਰ ਕਰਦੇ ਨੇ।
ਆਪਾਂ ਪਹਿਲੀ ਵਾਰੀ ਸੁਣਨ ਲੱਗੇ ਹਾਂ। ਸਹੀ ਹੋ ਗਿਆ।
ਤੇ ਅੱਜ ਦਾ ਜਿਹੜਾ
ਜਿਹੜੇ ਲੋਕਾਂ ਨੂੰ ਇਹ ਵੀਡੀਓ ਪਸੰਦ ਆਏ, ਉਹ ਕਮੈਂਟ ਜ਼ਰੂਰ ਕਰੇ ਤਾਂ ਕਿ ਸਾਨੂੰ ਪਤਾ ਲੱਗੇ ਕਿ ਜਿਸ ਨੂੰ ਸਾਨੂੰ ਇਹ ਵੀਡੀਓ ਪਸੰਦ ਆਈ ਹੈ, ਤੁਹਾਨੂੰ ਵੀ ਪਸੰਦ ਆਈ ਹੈ ਕਿ ਨਹੀਂ।
ਹਾਂ ਹਾਂਜੀ, ਤੇ ਇਹ ਉਹ ਗੱਲ ਕਰ ਰਹੇ ਨੇ ਕਿ ਜਿਹੜੀ ਮਜ਼ਹਬ ਦੇ ਵਿੱਚ ਸਿਆਸਤ ਹੈ ਨਾ, ਜਾਂ ਮਜ਼ਹਬ ਨੂੰ ਚੀਜ਼ਾਂ ਜਿਹੜੀਆਂ ਚੀਜ਼ਾਂ ਬਦਨਾਮ ਕਰਦੀਆਂ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰ ਰਹੇ ਨੇ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ।
ਜਿਵੇਂ ਭ੍ਰਿਸ਼ਟਾਚਾਰ ਰਾਜਨੀਤੀ ਵਿੱਚ ਹੁੰਦਾ ਹੈ ਨਾ, ਜਿਸ ਤਰ੍ਹਾਂ ਕਰਪਸ਼ਨ ਰਾਜਨੀਤੀ ਵਿੱਚ ਹੁੰਦੀ ਹੈ, ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਇੱਕ ਕਰਪਸ਼ਨ ਧਰਮ ਦੀ ਦੁਨੀਆ ਵਿੱਚ ਵੀ ਹੁੰਦੀ ਹੈ, ਧਾਰਮਿਕ ਦੁਨੀਆ ਵਿੱਚ ਵੀ ਹੁੰਦੀ। ਉਹ ਕਿਹੜੀ? ਗੁਰੂ ਨਾਨਕ ਸਾਹਿਬ ਨੂੰ ਪੁੱਛਿਓ। ਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਨੇ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਰਾਜਨੀਤਿਕ ਲੋਕ ਭਰੇ ਨੇ ਭ੍ਰਿਸ਼ਟਾਚਾਰ ਨਾਲ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਧਰਮ ਦੇ ਲੋਕ ਵੀ ਭ੍ਰਿਸ਼ਟਾਚਾਰ ਨਾਲ ਭਰੇ ਨੇ, ਕਰਪਸ਼ਨ ਇਹਨਾਂ ਵਿੱਚ ਵੀ ਹੈ। ਕਿਹੜੀ? ਕਾਜੀ ਇਸਲਾਮ ਦਾ ਪ੍ਰਚਾਰਕ ਹੈ, ਇਸਲਾਮ ਦਾ ਵਕੀਲ ਹੈ, ਪਰ ਭਲਾ ਕਾਜੀ ਕਰ ਕੀ ਰਿਹਾ ਦੱਸੋ? ਆਪਣਾ ਇਤਿਹਾਸ ਪੜ੍ਹ ਕੇ ਵੇਖ ਲਓ। ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰਦੇ ਹੋ, ਇਹ ਫੈਸਲਾ ਕਿਹਦਾ ਸੀ? ਬੋਲਿਓ ਜੀ। ਕਾਜੀ ਦਾ। ਕਾਜੀ ਕੌਣ ਸੀ? ਲੋਇਰ ਸੀ। ਕਿਹਦਾ? ਇਸਲਾਮ ਦਾ। ਕਾਜੀ ਸੀ ਵਕੀਲ ਇਸਲਾਮ ਦਾ। ਭਾਈ ਸਾਹਿਬ ਭਾਈ ਮਨੀ ਦਾਸ ਦੇ ਬੰਦ-ਬੰਦ ਕੱਟ ਕੇ ਸ਼ਹੀਦ ਕਰਦੇ ਹੋ, ਇਹ ਗਲਤ ਫੈਸਲਾ ਕਿਹਦਾ ਸੀ? ਕਾਜੀ ਦਾ। ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਖੋਪੜੀ ਲਾਹ ਦਿਓ ਕੇਸਾਂ ਸਮੇਤ, ਇਹ ਗਲਤ ਫੈਸਲਾ ਕਿਹਦਾ ਸੀ? ਕਾਜੀ ਦਾ। ਤੇ ਕਾਜੀ ਗਲਤ ਫੈਸਲੇ ਇਦਾਂ ਨਹੀਂ ਸੀ ਦਿੰਦੇ ਗੁਰਮੁਖੋ, ਉਹਨਾਂ ਨੂੰ ਕੀ ਮਿਲਦਾ ਸੀ? ਵੱਢੀ ਲੈ ਕੇ ਹੱਕ ਗਵਾਏ। ਇਹ ਕਰਪਸ਼ਨ ਹੈ, ਇਹ ਕਰਪਸ਼ਨ ਹੈ। ਉਹ ਵੱਢੀ ਲੈ ਕੇ ਹੱਕ ਗਵਾਉਂਦੇ ਸੀ, ਵੱਢੀਆਂ ਲੈਂਦੇ ਸੀ ਉਹ, ਤੇ ਵੱਢੀ ਲੈ ਕੇ ਰਿਸ਼ਵਤ ਲੈ ਕੇ ਉਹ ਗਲਤ ਫੈਸਲੇ ਸੁਣਾਉਂਦੇ ਸੀ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜੇ ਇਸਲਾਮ ਵਿੱਚ ਮੈਂ ਦੇਖਦਾ ਤੇ ਕਾਜੀ ਵਰਗਿਆਂ ਨੇ ਕਰਪਸ਼ਨ ਪੈਦਾ ਕਰ ਦਿੱਤੀ ਹੈ, ਉਹਨਾਂ ਨੇ ਪੈਦਾ ਕਰ ਦਿੱਤੀ। ਫਿਰ ਬ੍ਰਾਹਮਣ ਨਾਵੈ ਜੀਆਂ ਘਾਏ, ਤੇ ਕਹਿੰਦੇ ਜੇ ਮੈਂ ਹਿੰਦੂ ਧਰਮ ਦੀ ਗੱਲ ਕਰਦਾ, ਐਡਾ ਵੱਡਾ ਧਰਮ ਹੈ, ਤੇ ਉਹਦੇ ਵਿੱਚ ਕਰਪਸ਼ਨ ਕਿਹਨੇ ਪੈਦਾ ਕੀਤੀ? ਜਿਹੜਾ ਹਿੰਦੂ ਧਰਮ ਦਾ ਪ੍ਰਚਾਰਕ ਹੈ, ਕੌਣ ਹੈ? ਬ੍ਰਾਹਮਣ। ਉਹ ਪੈਦਾ ਕਰ ਰਿਹਾ ਹੈ, ਲੋਕਾਂ ਨੂੰ ਝੂਠ ਦੱਸਦਾ ਹੈ।
ਲੋਕਾਂ ਨਾਲ ਫਰੇਬ ਕਰਦਾ ਹੈ, ਆਪਣਾ ਢਿੱਡ ਭਰਨ ਦੀ ਖਾਤਰ ਲੋਕਾਂ ਨੂੰ ਝੂਠ ਬੋਲ ਕੇ ਦੱਸਦਾ ਹੈ, ਆਹ ਧਾਗੇ ਪਾ ਲਓ, ਆਹ ਧਾਗੇ ਪਾ ਲਓ, ਇੰਨੀਆਂ ਮੌਲੀਆਂ ਸਰੀਰ ਤੇ ਬੰਨ੍ਹ ਲਓ, ਇਹ ਕਰ ਲਓ, ਉਹ ਕਰ ਲਓ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਝੂਠ ਬੋਲਦਾ ਹੈ ਔਰ ਇਹ ਕਰਪਸ਼ਨ ਹੈ ਇਹਦੀ। ਇਹ ਮਤ ਕਿਉਂ ਗੁਰਮੁਖੋ, ਕਿਉਂਕਿ ਮੈਨੂੰ ਕਹਿੰਦੇ ਵੀ ਮੈਂ ਆਪਣੇ ਕੋਲੋਂ ਗੱਲਾਂ ਕਰਦਾ। ਕਿਹਦੀ ਗੱਲ ਮੈਂ ਕਰ ਰਿਹਾ? ਗੁਰਬਾਣੀ ਦੀ। ਗੁਰਬਾਣੀ ਕਹਿ ਰਹੀ ਹੈ ਨਾ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ। ਬ੍ਰਾਹਮਣ ਨਿੱਤ ਲੋਕਾਂ ਦੇ ਖੂਨ 'ਚ ਨਹਾਉਂਦਾ ਹੈ, ਲੋਕਾਂ ਨੂੰ ਮਾਰ ਮਾਰ ਕੇ ਨਹਾਉਂਦਾ ਹੈ। ਕਿੱਦਾਂ ਭਲਾ? ਉਹ ਨਹੀਂ ਜੇ ਕਿਸੇ ਨੂੰ ਬਖਸ਼ਦਾ, ਜੇ ਅਮੀਰ ਆ ਜੇ ਉਹਨੂੰ ਵੀ, ਜੇ ਗਰੀਬ ਆ ਜੇ ਉਹਨੂੰ ਵੀ। ਉਹਨੇ ਸਿਸਟਮ ਹੀ ਇਦਾਂ ਦਾ ਬਣਾਇਆ, ਪੂਰਾ ਸਾਲ ਉਹਨੇ ਇੱਕ ਨੀਅਤ ਕਰ ਲਿਆ, ਆ ਆ ਦਿਨ ਆ ਆ ਦਿਹਾੜੇ ਅਗਲਾ ਆਪਣੇ ਆਪਣੀ ਰੋਟੀ ਆਰਾਮ ਨਾਲ ਸੇਕਦਾ ਪਿਆ। ਅੱਗੇ ਗੁਰੂ ਨਾਨਕ ਸਾਹਿਬ ਨੇ ਬੜੀ ਸੋਹਣੀ ਗੱਲ ਆਖੀ, ਜੋਗੀ ਜੁਗਤ ਨਾ ਜਾਣੈ ਅੰਧ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜੋਗ ਮਤ ਬੜਾ ਵੱਡਾ ਮਤ ਸੀ ਉਸ ਟਾਈਮ ਦਾ। ਬਾਬਾ ਨਾਨਕ ਸਾਹਿਬ ਜੀ ਬਖਸ਼ਦੇ ਕਿਸੇ ਨੂੰ ਨਹੀਂ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਖੁਦ ਆਖਿਆ ਸੱਚ ਸੁਣਾਇਸੀ, ਉੱਚੀ ਬੋਲਿਓ ਜੀ, ਸੱਚ ਸੁਣਾਇਸੀ ਕਹਿੰਦੇ ਸੱਚ ਉਦੋਂ ਬੋਲੋ ਜਦੋਂ ਟਾਈਮ ਹੋਏ, ਤੇ ਜਦੋਂ ਟਾਈਮ ਲੰਘ ਜਾਏ ਫਿਰ ਸੱਚ ਬੋਲਣ ਦਾ ਕੀ ਫਾਇਦਾ, ਕੋਈ ਮਤਲਬ ਹੈ?
ਸੱਚ ਕੀ ਬੇਲਾ।
ਜਦੋਂ ਟਾਈਮ ਹੋਏ ਉਦੋਂ ਬੋਲਿਆ ਨਾ, ਪਿੱਛੋਂ ਪਿੱਛੋਂ ਬੋਲੀ ਜਾਓ ਸੱਚ, ਫਿਰ ਕੀ, ਫਿਰ ਮੀਨਿੰਗ ਕੀ ਰਿਹਾ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ। ਕਹਿੰਦੇ ਦੂਜਿਆਂ ਨੂੰ ਦੱਸਦਾ ਨੱਕ ਬੰਦ ਕਰ ਲਓ, ਸਮਾਧੀ ਲਾ ਲਓ, ਪੁੱਠੇ ਸਿੱਧੇ ਆਸਣ ਕਰ ਲਓ, ਤੁਹਾਨੂੰ ਰੱਬ ਮਿਲ ਜਾਏਗਾ। ਗੁਰੂ ਨਾਨਕ ਸਾਹਿਬ ਕਹਿੰਦੇ ਜੋਗੀ ਜੁਗਤ ਨਾ ਜਾਣੈ, ਇਹਨੂੰ ਜੀਵਨ ਜੁਗਤ ਖੁਦ ਨੂੰ ਨਹੀਂ ਆਉਂਦੀ ਕਮਲੇ ਨੂੰ, ਅੰਧ ਖੁਦ ਅੰਨਾ ਤੇ ਲੋਕਾਂ ਨੂੰ ਕਹਿ ਰਿਹਾ ਵੀ ਰੱਬ ਆਓ ਮੈਂ ਤੁਹਾਨੂੰ ਦਿਖਾਵਾਂ, ਅੰਨਿਆਂ ਦੇ ਵਿੱਚ ਕਾਣਾ ਰਾਜਾ। ਉਹ ਰੱਬ ਜਿਹੜਾ ਖੁਦ ਅੰਨਾ ਉਹ ਦੂਜਿਆਂ ਨੂੰ ਰੱਬ ਦਿਖਾਉਣ ਦੀ ਗੱਲ ਕਰ ਰਿਹਾ ਹੈ। ਤੇ ਬਾਪੂ ਜੀ ਨੇ ਅੱਗੇ ਵੇਖੋ ਕਿੰਨੀ ਕਮਾਲ ਦੀ ਗੱਲ ਆਖੀ, ਕਹਿੰਦੇ ਤੀਨੇ ਉਜਾੜੇ ਕਾ ਬੰਦ, ਇਹ ਤਿੰਨੇ ਹੀ ਧਰਮ ਦੀ ਦੁਨੀਆ 'ਚ ਉਜਾੜਾ ਪੈਦਾ ਕਰ ਰਿਹਾ, ਕਰਪਸ਼ਨ ਪੈਦਾ ਕਰ ਰਿਹਾ। ਜੇ ਰਾਜਨੀਤੀ ਦੀ ਬਾਪੂ ਨੇ ਗੱਲ ਕੀਤੀ, ਸਪਸ਼ਟ ਠੋਕ ਕੇ ਗੱਲ ਕੀਤੀ। ਜੇ ਧਰਮ ਦੀ ਗੱਲ ਕੀਤੀ, ਸਪਸ਼ਟ ਗੱਲ ਕੀਤੀ ਸੱਚੇ ਪਾਤਸ਼ਾਹ ਨੇ, ਬਖਸ਼ਿਆ ਨਹੀਂ ਕਿਸੇ ਨੂੰ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਦੁਨੀਆ 'ਚ ਆਉਣ ਦਾ ਪਰਪਸ ਹੀ ਇਹ ਸੀ, ਸੱਚ ਬੋਲਣਾ, ਸੱਚ ਦੱਸਣਾ, ਇੱਕ ਓੰਕਾਰ ਦੀ ਗੱਲ ਕਰਨੀ। ਤੇ ਗੁਰੂ ਨਾਨਕ ਸਾਹਿਬ ਨੇ ਉਸ ਕੰਮ ਨੂੰ ਪੂਰਾ ਕੀਤਾ। ਆਪਣੀ ਜ਼ਿੰਦਗੀ ਦੇ ਸੱਤਰ ਸਾਲ ਤੋਂ ਉੱਪਰ ਦਾ ਟਾਈਮ ਲਗਾ ਕੇ ਗੁਰੂ ਨਾਨਕ ਸਾਹਿਬ ਨੇ ਉਸ ਕਾਰਜ ਨੂੰ ਸੰਪੂਰਨ ਕੀਤਾ। ਦੁਨੀਆ ਦੇ ਕੋਨੇ-ਕੋਨੇ 'ਚ ਜਿੱਥੇ ਗੁਰੂ ਨਾਨਕ ਸਾਹਿਬ ਗਏ, ਵੇਖਿਓ ਧਿਆਨ ਨਾਲ, ਸੰਖੇਪ 'ਚ ਕਹਾਂ, ਜੇ ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਜਾਂਦੇ ਆ, ਧਿਆਨ ਨਾਲ ਸੁਣਿਓ ਗੁਰਮੁਖੋ, ਫੋਟੋਆਂ ਤੁਸੀਂ ਸਾਰੇ ਵੇਖਦੇ ਹੋ। ਜੇ ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਦੀ ਧਰਤੀ ਤੇ ਜਾਂਦੇ ਆ ਤੇ ਉੱਥੇ ਕਦੋਂ ਜਾਂਦੇ ਆ? ਜਦੋਂ ਸ਼ਰਾਧਾਂ ਦੇ ਦਿਨ ਸੀ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗੰਗਾ ਨਦੀ ਦੇ ਵਿਚਕਾਰ ਖੜੇ ਹੁੰਦੇ ਆ। ਤੇ ਗੁਰੂ ਨਾਨਕ ਸਾਹਿਬ ਜੀ ਕੀ ਵੇਖਦੇ ਨੇ ਕਿ ਪੰਡਤ ਤੇ ਹੋਰ ਲੋਕ ਪਾਣੀ ਦੇ ਰਿਹਾ ਸੂਰਜ ਨੂੰ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਕੁਝ ਕਿਹਾ ਨਹੀਂ, ਲੇਕਿਨ ਗੁਰੂ ਨਾਨਕ ਸਾਹਿਬ ਦਾ ਤਰੀਕਾ ਬੜਾ ਪਿਆਰਾ। ਸੱਚੇ ਪਾਤਸ਼ਾਹ ਮਹਾਰਾਜ ਨੇ ਕੀ ਵੇਖਿਆ, ਉਹ ਚੜ੍ਹਦੇ ਨੂੰ ਪਾਣੀ ਦੇ ਰਹੇ ਸੂਰਜ ਨੂੰ, ਤੇ ਗੁਰੂ ਨਾਨਕ ਸਾਹਿਬ ਉਹਨਾਂ ਦੇ ਆਪੋਜ਼ਿਟ ਖੜੇ ਹੋ ਗਏ, ਆਪੋਜ਼ਿਟ ਖੜੇ ਹੋ ਗਏ, ਪਿਛਾਂਹ ਖੜੇ ਹੋ ਗਏ ਪਿੱਠ ਲਾ ਕੇ, ਤੇ ਸੱਚੇ ਪਾਤਸ਼ਾਹ ਦੂਸਰੇ ਪਾਸੇ ਪਾਣੀ ਦੇਣ ਲੱਗ ਪਏ।
ਮਗਰਬ ਨੂੰ।
ਆਪਾਂ ਹੁੰਦੇ ਨਾ, ਮੈਂ ਕਹਿੰਦਾ ਉਦੋਂ ਲੋਕ ਬੜੇ ਭਲੇ ਸੀ, ਉਦੋਂ ਲੋਕ ਬੜੇ ਚੰਗੇ ਹੋਣਗੇ, ਉਹਨਾਂ ਨੇ ਕੁਝ ਕਿਹਾ ਨਹੀਂ, ਗਲਤ ਬੋਲਿਆ ਨਹੀਂ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਕਹਾਂ, ਜੇ ਅਸੀਂ ਹੁੰਦੇ ਨਾ, ਅਸੀਂ ਬਾਬੇ ਨੂੰ ਬਖਸ਼ਣਾ ਨਹੀਂ ਸੀ। ਇਹ ਸੱਚ ਜਾਣਿਓ, ਸੱਚ ਹੈ। ਅਸੀਂ ਹੁੰਦੇ ਨਾ, ਅਸੀਂ ਅਸੀਂ ਗੁਰੂ ਨਾਨਕ ਸਾਹਿਬ ਨੂੰ ਬਖਸ਼ਣਾ ਥੋੜ੍ਹੀ ਸੀ ਕਿਤੇ। ਪਰ ਉਹ ਲੋਕ ਸਾਥੋਂ ਬਹੁਤ ਚੰਗੇ ਸੀ, ਉਹਨਾਂ ਦੇ ਘਰ ਵਿੱਚ ਜਾ ਕੇ ਉਹਨਾਂ ਤੋਂ ਉਲਟ ਕੰਮ ਕਰ ਰਹੇ। ਉਹ ਚੜ੍ਹਦੇ ਨੂੰ ਪਾਣੀ ਦੇ ਦਿੰਦੇ ਐ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਉਲਟ ਦਿਸ਼ਾ ਵਿੱਚ ਲਹਿੰਦੇ ਨੂੰ ਪਾਣੀ ਦੇ ਰਹੇ ਐ, ਪਾਣੀ ਦੇਈ ਜਾਂਦੇ ਨੇ। ਆਖਰਕਾਰ ਕੀ ਹੋਇਆ, ਜਦੋਂ ਧਿਆਨ ਖਿੱਚਿਆ ਲੋਕਾਂ ਦਾ, ਲੋਕ ਇਕੱਠੇ ਹੋਏ ਵੀ ਇਹਨੂੰ ਹੋ ਕੀ ਗਿਆ, ਵੇਖੋ ਜੀ ਬਾਬਾ ਜੀ ਨੂੰ ਕੀ ਹੋਇਆ, ਬੰਦੇ ਨੂੰ ਕੀ ਹੋਇਆ। ਲੋਕ ਇਕੱਠੇ ਹੋਏ, ਇਕੱਠੇ ਹੋ ਕੇ ਕਹਿੰਦੇ ਬਾਬਿਓ ਆ ਕੰਮ ਕੀ ਕਰਦੇ ਪਏ ਹੋ, ਕਿੱਧਰ ਪਾਣੀ ਦੇ ਰਹੇ ਹੋ? ਤੇ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਉਹਨਾਂ ਨੂੰ ਪੁੱਛਿਆ, ਤੁਸੀਂ ਦੱਸਿਓ ਕਿੱਧਰ ਪਾਣੀ ਦੇ ਰਹੇ ਹੋ? ਉਹ ਕਹਿੰਦੇ ਅਸੀਂ ਤਾਂ ਪਿੱਤਰ ਲੋਕ 'ਚ ਪਾਣੀ ਦੇ ਰਹੇ ਹਾਂ। ਪਿੱਤਰ ਲੋਕ ਨੂੰ ਸਮਝਦੇ ਹੋ? ਸਾਡੇ ਵੱਡੇ ਵਡੇਰੇ ਜਿਹੜੇ ਅਕਾਲ ਚਲਾਣਾ ਕਰ ਜਾਂਦੇ ਨੇ, ਉਹ ਅਸਮਾਨ ਵਿੱਚ ਕਿਤੇ ਜਾ ਕੇ ਰਹਿੰਦੇ ਨੇ, ਐਸੀ ਲੋਕਾਂ ਦੀ ਸੋਚ ਬਣੀ, ਗੁਰੂ ਨਾਨਕ ਸਾਹਿਬ ਨਹੀਂ ਮੰਨਦੇ। ਤੇ ਜਿੱਥੇ ਉਹਨਾਂ ਦੀਆਂ ਰੂਹਾਂ ਰਹਿੰਦੀਆਂ ਉੱਥੇ ਪਿੱਤਰ ਲੋਕ ਦਾ ਨਾਮ ਹੈ, ਪਿੱਤਰ ਲੋਕ। ਤੇ ਉਹ ਸੂਰਜ ਤੋਂ ਵੀ ਬਹੁਤ ਪਰੇ ਹੈ। ਤੇ ਹੈਰਾਨੀ ਦੀ ਗੱਲ ਹੈ, ਲੋਕਾਂ ਨੂੰ ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡਾ ਬਾਪੂ ਭੁੱਖਾ ਹੈ। ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡੇ ਬਾਪੂ ਨੂੰ ਕੱਪੜੇ ਚਾਹੀਦੇ। ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡੇ ਬਾਪੂ ਨੂੰ ਪਿਆਸ ਲੱਗੀ, ਪਾਣੀ ਚਾਹੀਦਾ। ਤੇ ਬਾਪੂ ਨੂੰ ਫਿਰ ਪਾਣੀ ਪਤਾ ਕਿੱਦਾਂ ਪਹੁੰਚਾਉਂਦੇ ਐ? ਭਾਈਆਂ ਦੇ ਰਸਤੇ, ਪੰਡਤਾਂ ਦੇ ਰਸਤੇ ਪਾਰਸਲ ਕਰਦੇ ਐ ਫਿਰ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਪਤਾ ਕੀ ਕਹਿੰਦੇ ਆ? ਕਹਿੰਦੇ ਵੀ ਕਰ ਕੀ ਰਹੇ ਹੋ? ਕਹਿੰਦੇ ਆਪਣੇ ਬਜ਼ੁਰਗਾਂ ਨੂੰ ਪਾਣੀ ਦੇ ਰਹੇ, ਪਿਆਸੇ ਐ। ਤੇ ਮਹਾਰਾਜ ਕਹਿੰਦੇ ਤਿੰਨ ਸੌ ਪੈਂਹਠ ਦਿਨ ਹੁੰਦੇ ਐ, ਬਾਕੀ ਦਿਨ ਭੁੱਲ ਗਏ। ਬਈ ਇੱਕ ਦਿਨ ਯਾਦ ਰੱਖਿਆ ਵੀ ਬਾਪੂ ਨੂੰ ਪਿਆਸ ਲੱਗੀ, ਬਾਕੀ ਦਿਨ ਵੀ ਪਿਲਾਇਆ ਕਰੋ। ਕਹਿੰਦੇ ਪਾਣੀ ਪਹੁੰਚ ਜਾਏਗਾ ਉੱਥੇ? ਕਹਿੰਦੇ ਹਾਂ। ਕਰੋੜਾਂ ਅਰਬਾਂ ਖਰਬਾਂ ਮੀਲ ਸੂਰਜ ਤੋਂ ਪਰਾਂ ਪਿੱਤਰ ਲੋਕ ਤੱਕ ਤੁਹਾਡਾ ਇੱਥੋਂ ਹਰਿਦੁਆਰ ਤੋਂ ਸੁੱਟਿਆ ਪਾਣੀ ਪਹੁੰਚ ਜਾਏਗਾ? ਕਹਿੰਦੇ ਹਾਂ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਵੀ ਪਾਣੀ ਦੇ ਰਿਹਾ। ਸੁਣਿਓ, ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਵੀ ਪਾਣੀ ਦੇ ਰਿਹਾ। ਕਹਿੰਦੇ ਕਿੱਥੇ? ਤੇ ਮਹਾਰਾਜ ਕਹਿੰਦੇ ਮੇਰੀ ਵੀ ਜਿਹੜੀ ਜ਼ਮੀਨ ਹੈ ਨਾ, ਉਹ ਰਾਹੇ ਭੋਏ ਦੀ ਤਲਵੰਡੀ ਵਿੱਚ ਸੁੱਕ ਰਹੀ ਹੈ, ਮੈਂ ਉਹਨੂੰ ਪਾਣੀ ਦੇ ਰਿਹਾ। ਉਹ ਲੋਕ ਹੱਸ ਪਏ, ਕਹਿੰਦੇ ਤੇਰਾ ਪਾਣੀ ਪਹੁੰਚ ਜਾਏਗਾ? ਮਹਾਰਾਜ ਕਹਿੰਦੇ ਜੇ ਤੁਹਾਡਾ ਕਰੋੜਾਂ ਮੀਲ ਦੂਰ ਪਹੁੰਚ ਸਕਦਾ ਹੈ ਤਾਂ ਮੇਰਾ ਇਸ ਧਰਤੀ ਤੇ ਸੁੱਟਿਆ ਪਾਣੀ ਇਸ ਧਰਤੀ ਤੇ ਨਹੀਂ ਪਹੁੰਚ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਗੁਰੂ ਨਾਨਕ ਸਾਹਿਬ ਦਾ ਤਰਕ ਹੈ ਤੇ ਸੱਚ ਹੈ, ਕਿਉਂਕਿ ਬਾਬਾ ਝੂਠ ਨਹੀਂ ਬੋਲਦਾ।
ਕਿਆ ਬਾਤ ਹੈ ਯਾਰ।
ਹਾਂਜੀ, ਬਹੁਤ ਹੀ ਪਿਆਰੀ।
ਇਹਨਾਂ ਦਾ ਨਾਮ ਕੀ ਹੈ?
ਇਹਨਾਂ ਦਾ ਨਾਮ ਹੈ Bhai lakhwinder singh।
Lakhwinder Singh.
ਹਾਂਜੀ, Bhai lakhwinder singh gambir ਕੇ ਕੀ ਨਾਮ ਹੈ ਇਹਨਾਂ ਦਾ। ਇੱਕ Bhai lakhwinder singh ਹੋਰ ਨੇ ਜਿਨ੍ਹਾਂ ਦੀ ਆਪਾਂ ਵੀ ਇੱਕ ਦੋ ਵੀਡੀਓ ਦੇਖੀਆਂ ਨੇ, ਇਹਨਾਂ ਦੀਆਂ ਵੀ ਦੋ ਤਿੰਨ ਆਪਾਂ ਵੀਡੀਓ ਦੇਖੀਆਂ ਤੇ ਇਹਨਾਂ ਦਾ ਤਰੀਕਾਕਾਰ ਸਮਝਾਉਣ ਦਾ ਬਹੁਤ ਜ਼ਿਆਦਾ ਅੱਛਾ। ਤੇ ਦੂਸਰਾ ਇਹ ਚੈਨਲ ਹੈ ਸੱਚ ਦੀ ਆਵਾਜ਼, ਚੈਨਲ ਦਾ ਨਾਮ ਹੈ। ਇਹਨਾਂ ਇਹ ਚੈਨਲ ਦੇ
ਇਹਨਾਂ ਨੇ ਵੀਡੀਓ ਦੇ ਐਂਡ ਤੇ ਵੀ ਕਿਹਾ ਕਿ ਬਾਬਾ ਝੂਠ ਨਹੀਂ ਬੋਲਦਾ।
ਹਾਂਜੀ, ਬਾਬਾ ਝੂਠ ਨਹੀਂ ਬੋਲਦਾ ਤੇ ਇਹਨਾਂ ਦੇ ਚੈਨਲ ਦਾ ਨਾਮ ਹੀ ਸੱਚ ਦੀ ਆਵਾਜ਼ ਹੈ। ਤੇ ਤੁਸੀਂ ਦੇਖੋ ਨਾ ਕਿ ਇਹ ਜਿਹੜੀ ਗੱਲ ਕਰ ਰਹੇ ਸੀ ਕਿ ਵੀ ਸਿਆਸਤ, ਜਿਹੜੀ ਮਜ਼ਹਬ 'ਚ ਸਿਆਸਤ ਹੈ, ਭ੍ਰਿਸ਼ਟਾਚਾਰ ਮੇਰਾ ਖਿਆਲ ਲਫ਼ਜ਼ ਹੈ, ਉਹ ਬਹੁਤ ਜ਼ਿਆਦਾ ਹੈ। ਤੇ ਇਹ ਮੈਂ ਕੱਲ੍ਹ ਪਰਸੋਂ ਨਾ ਐਵੇਂ ਵੀਡੀਓ ਵੇਖਦਾ, ਸਕਰੋਲ ਕਰਦਾ ਯੂਟਿਊਬ ਜਾਂ ਉਰਾਂ ਪਰਾਂ, ਮੈਂ ਦੇਖਿਆ ਕਿ ਯਾਰ ਨਾ ਅਪ ਜਿਹੜਾ ਹੁਣ ਸਿਸਟਮ ਚੱਲ ਰਿਹਾ, ਜਿਹੜਾ ਅੱਜ ਕੱਲ੍ਹ ਲੋਕ ਨੇ ਉਹ ਵੀਡੀਓ ਬਣਾ ਬਣਾ ਕੇ ਮਜ਼ਹਬ 'ਚ ਬਹੁਤ ਜ਼ਿਆਦਾ ਕਰਪਸ਼ਨ ਪੈਦਾ ਕਰ ਰਹੇ ਨੇ, ਮਤਲਬ ਕਿ ਗਲਤ ਗਲਤ ਚੀਜ਼ਾਂ ਨੂੰ ਮਜ਼ਹਬ ਦਾ ਰੰਗ ਦੇ ਰਹੇ ਨੇ।
ਸੱਚੀ ਗੱਲ ਹੈ।
ਤੁਸੀਂ
ਯਾਨੀ ਕਿ ਜਿਹੜੀ ਚੀਜ਼ ਮਜ਼ਹਬ 'ਚ ਮੌਜੂਦ ਹੀ ਨਹੀਂ ਹੈ, ਕੋਈ ਰੈਫਰੈਂਸ ਨਹੀਂ ਹੈ, ਕੋਈ ਹਵਾਲਾ ਨਹੀਂ ਹੈਗਾ, ਕੋਈ ਦਲੀਲ ਨਹੀਂ ਹੈਗੀ, ਉਹਨੂੰ ਇੰਝ ਸ਼ਾਮਲ ਕਰਕੇ ਤੇ ਦੀਨ ਦਾ ਹਿੱਸਾ ਬਣਾ।
ਹਾਂ ਹਾਂ ਦੀਨ ਦਾ ਹਿੱਸਾ ਬਣਾ ਰਹੇ ਨੇ ਤੇ ਉਹ ਇੱਕ ਕਿਸਮ ਦੀ ਕਰਪਸ਼ਨ ਹੀ ਹੈ ਕਿ ਵੀ ਉਹ ਮਜ਼ਹਬ ਬਸ ਹੁਣ ਜਿਹੜੇ ਮਜ਼ਹਬ ਰਹਿ ਗਏ ਨਾ ਜ਼ਿਕਰੀਆ, ਅਗਰ ਆਪਾਂ ਦੇਖੀਏ ਨਾ ਧਰਮ ਦੇ ਜਿਹੜੇ ਆਮ ਜਿਹੜੇ ਪ੍ਰਚਾਰਕ ਬਣੇ ਫਿਰਦੇ ਨੇ, ਸੋਸ਼ਲ ਮੀਡੀਆ ਦੇ ਪ੍ਰਚਾਰਕ, ਉਹ ਜਿਹੜਾ ਨਾ ਅਕੀਦਤ ਨੂੰ, ਮਤਲਬ ਕਿ ਇਹਤਰਾਮ ਨੂੰ ਹੀ ਮਜ਼ਹਬ ਬਣਾ ਲਿਆ ਉਹਨਾਂ ਨੇ, ਅਜ਼- ਅਸਲ ਚੀਜ਼ ਨੂੰ ਛੱਡ ਦਿੱਤਾ।
ਹਾਂ, ਉਹਨਾਂ ਨੇ ਬਿਲਕੁਲ ਬਿਲਕੁਲ, ਕਿਉਂਕਿ ਇਹ- ਇਹ- ਇਹਤਰਾਮ ਆਪਣੀ ਜਗ੍ਹਾ ਤੇ ਵੇ, ਦੀਨ ਆਪਣੀ ਜਗ੍ਹਾ ਤੇ ਵੇ।
ਹਾਂ ਹਾਂਜੀ, ਮਜ਼ਹਬ ਹਵਾਲ ਹੂੰ
ਹਾਂ, ਹਵਾਲੇ ਆਪਣੀ ਜਗ੍ਹਾ ਤੇ ਵੇ, ਕਿਉਂਕਿ ਕਿਉਂਕਿ ਇਹ ਅਗਰ ਇੱਕ ਚੀਜ਼ ਦਾ ਹਵਾਲਾ ਹੋਵੇ ਨਾ ਜਾਂ ਦਲੀਲ ਹੋਵੇ ਨਾ, ਤੇ ਉਹ ਗੱਲ ਉਹ ਗੱਲ ਦੇ ਸੱਚਾਈ ਦੇ ਵਿੱਚ ਕੋਈ ਕਸਰ ਨਹੀਂ ਰਹਿੰਦੀ ਤੇ ਲੋਕ ਉਹਦੇ ਤੇ ਯਕੀਨ ਵੀ ਕਰਦੇ ਨੇ।
ਹੂੰ ਹਾਂਜੀ
ਲੇਕਿਨ ਜਦੋਂ ਲੋਕ ਖਾਣ ਪਿੱਛੇ, ਈਵਨ ਕਿ ਤੁਸੀਂ ਦੇਖਦੇ ਹੋ ਕਿ ਹੁਣ ਜਿਹੜਾ ਸਿੱਖ ਧਰਮ 'ਚ ਕਈ ਦਰਬਾਰਾਂ 'ਚ, ਗੁਰਦੁਆਰਿਆਂ 'ਚ ਲੰਗਰ ਲੱਗਦਾ ਨਾ, ਉਹ ਪੀਜ਼ੇ, ਸ਼ਵਾਰਮੇ, ਬਰਗਰ, ਉਹ ਕਿੱਥੇ ਵੇ?
ਹੂੰ ਹੂੰ ਹੂੰ
ਉਸ ਵੇਲੇ ਹੈਗੇ ਸੀ ਲੋਕਾਂ ਨੂੰ।
ਹਾਂਜੀ, ਇਸ ਤਰ੍ਹਾਂ ਜਿਸ ਤਰ੍ਹਾਂ ਬਾਈ ਸਰਬਜੀਤ ਸਿੰਘ ਢੁੰਡਾ ਜੀ ਦੀ ਆਪਾਂ ਇੱਕ ਵੀਡੀਓ ਨਹੀਂ ਦੇਖੀ ਸੀ, ਉਹਦੇ ਵਿੱਚ ਉਹ ਅਹ, ਢੁੰਡਾ ਜੀ ਉਹ ਗੱਲ ਕਰ ਰਹੇ ਸੀ ਕਿ ਵੀ ਜਿਹੜੇ ਉਹ ਛੱਪੜੀ ਚੋਂ ਕਾਂ ਉੱਡ ਕੇ ਚਿੱਟੇ ਹੋ ਰਹੇ ਨੇ, ਉਹ ਤੇ ਤੁਹਾਨੂੰ ਉਦੋਂ ਨਜ਼ਰ ਆ ਗਏ ਆ, ਤੇ ਜਿਹੜੇ ਇੱਥੇ ਕਾਂ ਬੈਠੇ ਹੋਏ ਨੇ, ਉਹਨਾਂ ਨੇ ਇਸ਼ਾਰਾ ਇਸ਼ਾਰਤਨ ਕਿਹਾ ਕਿ ਜਿਹੜੇ ਮਜ਼ਹਬ ਦੇ ਵਿੱਚ ਕਾਂ ਨੇ ਉਹ ਤੁਹਾਨੂੰ ਨਜ਼ਰ ਨਹੀਂ ਆਉਂਦੇ, ਕੁਛ ਨਹੀਂ ਕਹਿ ਰਹੇ ਹੈਂ, ਜਾਂ ਉਹ ਉਹ ਤਾਂ ਤੁਹਾਡੇ ਕੋਲ ਸਫੈਦ ਹੋ ਨਹੀਂ ਰਹੇ।
ਹੂੰ ਧੁੰਦਾ। ਹਾਂ ਹਾਂ ਆਹੋ ਹਾਂ, ਉਹਨਾਂ ਨੂੰ ਤੁਸੀਂ ਕੁਛ ਹਾਂ, ਸਹੀ ਗੱਲ ਹੈ।
ਤੇ ਇਸ ਤਰ੍ਹਾਂ ਹੀ ਆ ਕਾਜ਼ੀ ਦੀ ਜਿਹੜੀ ਗੱਲ ਕੀਤੀ ਉਹਨਾਂ ਨੇ ਕਿ ਵੀ ਕਾਜ਼ੀ ਕਾਜ਼ੀ ਜਿਹੜਾ ਸੀ ਉਹ ਵਾਕਈ ਹੀ ਉਹ ਜਿਹੜਾ ਨਾ ਇਨਸਾਫ ਕਿਸੇ ਵੀ ਧਰਮ ਦਾ ਜਿਹੜਾ ਨਾ ਉਹ ਸਭ ਤੋਂ ਵੱਡਾ ਪ੍ਰਚਾਰ ਹੈ, ਪ੍ਰਚਾਰ ਹੈ।
ਫੈਸਲਾ ਕਰਦਾ। ਬਿਲਕੁਲ ਬਿਲਕੁਲ।
ਜੇ ਤੁਸੀਂ ਇਨਸਾਫ ਕਰੋਗੇ ਤੇ ਉਹ ਮਜ਼ਹਬ ਚੱਲੇਗਾ ਦੁਨੀਆ ਦੇ ਵਿੱਚ, ਉਹ ਜ਼ਿਆਦਾ ਲੋਕ ਉਹਨੂੰ ਮੰਨਣਗੇ, ਕਿਉਂਕਿ ਹਰ ਬੰਦੇ ਨੂੰ ਇਨਸਾਫ ਤੇ ਚਾਹੀਦਾ, ਇਹ ਬੁਨਿਆਦੀ ਜ਼ਰੂਰਤ ਹੈ।
ਹੂੰ ਹੂੰ ਹਾਂ,
ਤੇ ਇਹ ਆਹਿਸਤਾ ਆਹਿਸਤਾ ਦੇਖੋ ਕਿ ਹੁਣ ਸਾਡੀਆਂ ਅਦਾਲਤਾਂ ਪਾਕਿਸਤਾਨ ਹੋਵੇ ਜਾਂ ਹਿੰਦੁਸਤਾਨ ਹੋਵੇ, ਸੇਮ ਹੀ ਸਿਸਟਮ ਹੈ ਇਹ। ਤੇ ਇੱਥੇ ਅਦਾਲਤਾਂ ਦੇ ਹੂੰ ਹੂੰ
ਮਾੜੇ ਮਾੜੇ ਨੂੰ ਇਨਸਾਫ ਨਹੀਂ ਮਿਲਦਾ, ਤਗੜਾ ਅਹ ਬੇਇਨਸਾਫ ਉਹ ਤਗੜਾ ਮੁਲਜ਼ਮ ਵੀ ਹੋਵੇ ਤੇ ਉਹ ਛੁੱਟ ਜਾਂਦਾ।
ਹਾਂ, ਇੱਕ ਉਹ ਡਾਇਲੋਗ ਜਿਹਾ ਚੱਲਦਾ, ਤੁਸੀਂ ਵੀ ਸੁਣਿਆ ਹੋਣਾ ਕਿ ਵੀ ਬੰਦੇ ਕਹਿੰਦੇ ਨੇ ਕਿ ਵਕੀਲ ਕੀ ਕਰਨਾ, ਸਿੱਧਾ ਜੱਜ ਕਰ ਲਓ।
ਹਾਂ। ਓਏ ਹੋਏ ਹੋਏ।
ਹਾਂ, ਇਹ ਡਾਇਲੋਗ ਬੜਾ ਚੱਲਦਾ ਰਹਿੰਦਾ ਸੋਸ਼ਲ ਮੀਡੀਆ 'ਤੇ ਕਿ ਵਕੀਲ ਕਿਉਂ ਕਰਨਾ, ਜੱਜ ਕਰ ਲਓ।
ਹੂੰ। ਜਿਹੜਾ ਪੈਸਾ ਵਕੀਲ ਤੇ ਖਰਚ ਕਰਕੇ ਤੇ ਜੱਜ ਕੋਲ ਫੈਸਲਾ ਲੈਣਾ ਹੈ।
ਖਰਚਾ ਕਰਕੇ ਤੇ ਇੰਨੇ ਸਾਲਾਂ ਬਾਅਦ ਫੈਸਲਾ ਲੈਣਾ ਨਾ, ਉਹਦੇ ਨਾਲੋਂ ਚੰਗਾ ਕਿ ਤੁਸੀਂ ਉਹ ਜੱਜ ਨੂੰ ਦੇ ਕੇ ਤੇ ਫੈਸਲਾ ਲੈ ਲਓ।
ਹਾਂ।
ਇਹੋ ਜਿਹੀਆਂ ਹਕਾਇਤਾਂ।
ਇਹ ਸਾਰੇ ਹੀ ਇੰਜ ਨਹੀਂ ਹੁੰਦੇ, ਸਾਰੇ ਨਹੀਂ ਇੰਜ ਹੁੰਦੇ।
ਹਾਂਜੀ, ਸਾਰੇ ਨਹੀਂ ਹੁੰਦੇ।
ਦੇਖੋ ਨਾ, ਕੋਈ ਵੀ ਮੁਲਕ ਹੈ, ਉਹ ਅਦਲ ਤੇ ਖੜਾ ਹੁੰਦਾ, ਠੀਕ ਹੈ।
ਹਾਂਜੀ।
ਅਦਲ ਦੀ ਤੱਕੜੀ ਅਗਰ ਬਿਲਕੁਲ ਬੈਲੈਂਸ ਹੈ ਨਾ, ਤੇ ਉਹ ਮੁਲਕ ਤਰੱਕੀ ਕਰਦਾ ਤੇ ਮੁਲਕ ਦੇ ਲੋਕ ਜਿਹੜੇ ਖੁਸ਼ਹਾਲ ਰਹਿੰਦੇ ਨੇ।
ਹੂੰ ਹੂੰ ਹਾਂ, ਪਿਛਲੇ ਦਿਨਾਂ 'ਚ ਹਾਂ ਕਾਲੀਆਂ ਭੇਡਾਂ ਹਰ ਹਾਂਜੀ, ਉਹਦੀ ਵਜ੍ਹਾ ਤੋਂ ਫਿਰ ਉਹ ਸਾਰਾ ਤਬਾਹੀ ਹੋ ਜਾਂਦੀ ਨਾ ਅਦਾਰੇ ਜਾਂ ਮਜ਼ਹਬ ਜਿਸ ਹੂੰ ਹਾਂ, ਮਜ਼ਹਬ ਵੀ ਦੇਖੋ ਨਾ, ਮਜ਼ਹਬ ਵੀ ਇਸ ਤਰ੍ਹਾਂ ਬਦਨਾਮ ਹੋ ਜਾਂਦੇ ਨੇ।
ਇਹ ਸਾਰਾ ਨਹੀਂ ਇੰਜ ਹੁੰਦਾ, ਬਹੁਤ ਕੋਈ ਸ- ਕਾਲੀਆਂ ਭੇਡਾਂ ਹੁੰਦੀਆਂ ਨੇ ਜਾਂ ਜਾਂ ਸੌ ਦੇ ਵਿੱਚੋਂ ਦੋ ਭੇਡਾਂ ਕਾਲੀਆਂ ਵੀ ਨਿਕਲ ਆਉਂਦੀਆਂ ਨੇ। ਹੂੰ ਅਦਾਰੇ ਬਦਨਾਮ ਹੋ ਜਾਂਦੇ ਨੇ, ਇਹ ਕਹਿ ਸਕਨੇ ਆ। ਸਾਰੇ ਅਦਾਰੇ ਮਾੜੇ ਨਹੀਂ ਹੁੰਦੇ। ਹਾਂ, ਮਜ਼ਹਬ ਮਜ਼ਹਬ 'ਚ ਚੰਗੇ ਲੋਕ ਵੀ।
ਹੁਣ ਜਿਵੇਂ ਹੁਣ ਦਹਿਸ਼ਤਗਰਦੀ ਹੈ, ਉਹ ਸਾਰੀ ਦਹਿਸ਼ਤਗਰਦੀ ਨੂੰ ਇਸਲਾਮ ਨਾਲ ਜੋੜਿਆ ਜਾਂਦਾ।
ਅੱਲਾ ਮਾਫ ਕਰੇ।
ਅੱਲਾ ਮਾਫ ਕਰੇ, ਲੇਕਿਨ ਉਹਦੇ ਵਿੱਚ ਕੁਛ ਲੋਕ ਜਿਹੜੇ ਮੁਸਲਮਾਨਾਂ ਦੇ ਵਿੱਚ ਨੇ, ਹਾਲਾਂਕਿ ਤੁਸੀਂ ਉਹਨਾਂ ਨੂੰ ਫੜ ਕੇ ਵੇਖ ਲਓ, ਦਹਿਸ਼ਤਗਰਦ ਜਿਹੜੇ ਅਕਸਰ ਦਹਿਸ਼ਤਗਰਦ ਨੇ, ਉਹਨਾਂ ਦਾ ਇਸਲਾਮ ਨਾਲ ਤਅੱਲਕ ਵੀ ਕੋਈ ਨਹੀਂ ਗਾ, ਸਿਰਫ ਨਾਮ ਦੇ ਹੀ ਮੁਸਲਮਾਨ ਹੋਣਗੇ ਜਾਂ ਜਿਹੜਾ ਉਹਨਾਂ ਦੇ ਨਾਂ ਨੇ ਉਹ ਨਾ ਹੋਣ ਹੀ ਨਾ, ਕਿਉਂਕਿ ਇਸ ਕੋਈ ਵੀ ਦੁਨੀਆ ਦਾ ਧਰਮ ਜਿਹੜਾ ਨਾ, ਉਹ ਪੀਸ ਦਾ, ਅਮਨ ਦਾ ਪ੍ਰਚਾਰ ਕਰਦਾ, ਨਾ ਕਿ ਉਹ ਕਿਸੇ ਨੂੰ ਮਾਰਨ ਦਾ, ਕਤਲ ਕਰਨ ਦਾ ਜਾਂ ਜਾਨ ਲੈਣ ਦਾ ਕਰਦਾ।
ਹਾਂ, ਸੱਚੀ ਗੱਲ। ਹਾਂ, ਉਹਨਾਂ ਦੇ I D card ਵੀ ਚੈੱਕ ਕੀਤੇ ਜਾਣ ਤੇ ਉਹ ਮੁਸਲਮਾਨ ਸ਼ਾਇਦ ਹੋਣ ਹੀ ਨਾ। ਸਹੀ ਸਹੀ ਬਾਤ।
ਹਰ ਬੰਦੇ ਨੂੰ ਪਤਾ ਕਿ ਇਸਲਾਮ ਦੇ ਵਿੱਚ ਇਹ ਵੇ ਕਿ ਕਿਸੇ ਇੱਕ ਬੰਦੇ ਦੀ ਜੰਗ ਜਾਨ ਲੈਣੀ ਪੂਰੀ ਇਨਸਾਨੀਅਤ ਦੀ ਜਾਨ ਲੈਣ ਦੇ ਬਰਾਬਰ ਹੈ, ਤੇ ਕਿਸੇ ਇੱਕ ਇਨਸਾਨ ਦੀ ਜਾਨ ਬਚਾਉਣੀ ਪੂਰੀ ਇਨਸਾਨੀਅਤ ਦੀ ਜਾਨ ਬਚਾਉਣ ਦੇ ਬਰਾਬਰ।
ਹੂੰ ਹੂੰ
ਜਿਹੜਾ ਧਰਮ ਇਸ ਲੈਵਲ 'ਤੇ ਜਾ ਕੇ ਇਹ ਗੱਲ ਕਰਦਾ ਤੇ ਉਹ ਉਹ ਫਿਰ ਉਹਦੇ 'ਚ ਦਹਿਸ਼ਤਗਰਦ ਕਿਵੇਂ ਆ ਸਕਦੇ ਨੇ?
ਗੱਲ ਕਰਦਾ।
ਬਹਰਕੈਫ ਇਹ ਇੱਕ ਲੰਬੀ ਬਹਿਸ ਹੈ ਤੇ ਇਹਨੂੰ ਤਾਂ ਆਪਾਂ ਸਾਈਡ 'ਤੇ ਹੁੰਦੇ ਹਾਂ। ਤੇ ਅਸਲ ਗੱਲ ਇਹ ਵੇ ਕਿ ਜਿਹੜਾ ਮਜ਼ਹਬ ਦੇ ਵਿੱਚ, ਜਿਹੜੇ ਮਜ਼ਹਬ ਨੇ ਦੁਨੀਆ ਦੇ ਵਿੱਚ, ਉਹ ਅਮਨ ਵਾਸਤੇ ਬਣੇ ਨੇ, ਖਤਮ ਹੋਣਾ ਚਾਹੀਦਾ, ਤੇ ਮਜ਼ਹਬ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਰਨ ਵਾਸਤੇ ਹੁੰਦੇ ਨੇ, ਨਾ ਕਿ ਮੁਸ਼ਕਲ।
ਮਜ਼ਹਬ ਦੀ ਕਰਪਸ਼ਨ ਨੂੰ ਖਤਮ ਹੋਣਾ ਚਾਹੀਦਾ। ਬਲਕਿ ਕੁਝ ਲੋਕ ਐਸੇ ਹੋਣੇ ਚਾਹੀਦੇ ਨੇ ਕਿ ਜਿਨ੍ਹਾਂ ਦੇ ਕੋਲੋਂ ਇਹ ਸਕਰੂਟਨੀ ਹੋਵੇ ਜਾਂ ਬਕਾਇਦਾ ਇੱਕ ਫਿਲਟਰੇਸ਼ਨ ਹੋਵੇ, ਫਿਲਟਰ ਹੋ ਕੇ ਲੋਕਾਂ ਤੱਕ ਮਜ਼ਹਬ ਦੀ ਗੱਲ ਪਹੁੰਚੇ।
ਹਾਂ। ਹੂੰ ਹੂੰ ਲੇਕਿਨ ਅਗਰ ਉਹ ਚੀਜ਼ ਕੀਤੀ ਜਾਂਦੀ ਤਾਂ ਫਿਰ ਲੋਕ ਉਹਦੇ ਵੀ ਖਿਲਾਫ ਹੋ ਜਾਂਦੇ ਨੇ, ਜਿਸ ਤਰ੍ਹਾਂ ਕਿ ਸਾਊਦੀ ਅਰਬ ਦੇ ਵਿੱਚ ਤੁਸੀਂ ਦੇਖੋ ਨਾ ਕਿ ਉੱਥੇ ਜਿਹੜਾ ਪ੍ਰਚਾਰਕ ਹੈ ਨਾ, ਉਹਨੇ ਆਪਣੀ ਮਰਜ਼ੀ ਨਾਲ ਪ੍ਰਚਾਰ ਨਹੀਂ ਕਰ ਸਕਣਾ ਮਜ਼ਹਬ ਦਾ।
ਐਵੇਂ ਨਹੀਂ ਕਿ ਹਰ ਬੰਦਾ ਉੱਠ ਕੇ ਹੀ ਸ਼ੁਰੂ ਹੋ ਜਾਏ। ਹੂੰ ਹੂੰ
ਉਹ ਉਹਦੇ ਕੋਲ ਇੱਕ ਲਿਖਿਆ ਆਉਂਦਾ, ਉਹਨੇ ਉਹ ਹੀ ਪੜ੍ਹਨਾ, ਜਾਂ ਜੁਮਾ ਪੜ੍ਹਾਉਣਾ ਜਾਂ ਜਿਹੜਾ ਪ੍ਰਚਾਰ ਕਰਨਾ, ਉਹ ਉਹਨੇ ਉਹ ਹੀ ਕਰਨਾ, ਉਹਨੂੰ ਵੀ ਫਿਰ ਗਲਤ ਸਮਝਿਆ ਜਾਂਦਾ।
ਸਹੀ ਬਾਤ। ਸਹੀ। ਖੈਰ,
ਬਾਕੀ ਖੈਰ, ਹਰ ਬੰਦੇ ਨੂੰ ਆਪਣੀ ਇਸਲਾਹ ਕਰਨੀ ਚਾਹੀਦੀ ਹੈ। ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਚੈਨਲ ਨੂੰ Subscribe ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ ਨਿਗਹਿਬਾਨ।
ਅੱਲਾਹ ਨਿਗਹਿਬਾਨ।